ਹਾਂ ਹਾਂ ਆਲੋ ਆਦੀ ਆ ਆਜੋ ਪਾਜੀ ਆਜੋ ਪਾਜੀ ਅੱਜ ਕੋਈ ਨਹੀਂ ਸਰਜ ਮੰਡੀਆਂ ਤੇ ਕਿੰਨੀ ਕੀ ਸਵਰਤ ਫਰੀਦ ਹੋ ਚੁੱਕੀ ਹੈ ਔਰ ਉਹਦੀ ਮਨੇ ਸਮਝ ਬਿਲਕੁਲ ਇੱਕ ਵਾਰ ਫਿਰ ਮੈਨੂੰ ਸੂਹਾ ਦੀ ਮੰਡੀ ਜਾਣ ਦਾ ਮੌਕਾ ਮਿਲਿਆ ਔਰ ਮੇਰੇ ਨਾਲ ਸਾਡੇ ਬਹੁਤ ਹੀ ਪਿਆਰੇ ਇਸ ਇਲਾਕੇ ਦੇ ਹਰਮਨ ਪਿਆਰੇ ਐਮ ਐਲ ਏ ਕੋਮਨ ਸਾਹਿਬ ਜੀ ਔਰ ਉਹਨਾਂ ਦੀ ਸਾਰੀ ਟੀਮ ਐਸ ਡੀ ਐਮ ਤੇ ਸਾਡੇ ਫੂਡ ਸਪਲਾਈ ਦੇ ਡਿਪਟੀ ਡਾਇਰੈਕਟਰ ਔਰ ਡੀ ਐਫ ਐਸ ਵੀ ਸਾਰੀ ਸਾਡੇ ਅਧਿਕਾਰੀ ਸੇਵਾਨ ਔਰ ਮੈਨੂੰ ਇੱਥੇ ਕਈ ਵਾਰ ਆਉਣ ਦਾ ਮੌਕਾ ਮਿਲਿਆ ਸੋ ਅੱਜ ਮੈਂ ਦੁਬਾਰਾ ਇੱਥੇ ਛੋਹਾਨੇ ਦੀ ਖਰੀਦ ਦਾ ਜ਼ਾਇਜ਼ਾ ਲੈਣ ਲਈ ਆਇਆ ਸੋ ਪੰਜਾਬ ਦੇ ਅੰਦਰ 16 ਸਤੰਬਰ ਤੋਂ ਪੈਡੀ ਦੀ ਪ੍ਰਕਿਊਰਮੈਂਟ ਦਾ ਆਰੰਭ ਹੋਇਆ ਔਰ ਵੱਖਰੀ ਸਥਿਤੀ ਤੇ ਇਸ ਵਾਰ ਪ੍ਰਕਿਊਰਮੈਂਟ ਹੋ ਰਹੀ ਹੈ ਕਿਉਂਕਿ ਪੰਜਾਬ ਹੜ੍ਹਾਂ ਦੀ ਮਾਰ ਚੋਂ ਮਹੀਨੇ ਨਿਕਲ ਕੇ ਬਾਹਰ ਆਇਆ ਔਰ ਬਹੁਤ ਵੱਡੀ ਕੁਦਰਤ ਦੀ ਕਰੋਪੀ ਪੰਜਾਬ ਦੇ ਹਰ ਜਾਨ ਮਾਨਸ ਤੇ ਪਈ ਹੈ ਚਾਹੇ ਉਹ ਕਿਸਾਨ ਹੈ ਚਾਹੇ ਪੰਜਾਬ ਦਾ ਵਪਾਰੀ ਹੈ ਚਾਹੇ ਆਮ ਵਰਗ ਕੋ ਮਜ਼ਦੂਰ ਹੈ ਸੋ ਇਸ ਵਸਾ ਦੇ ਅੰਦਰ ਪਰ ਗੌਰਮੈਂਟ ਹੋ ਰਹੀ ਹੈ ਤੇ ਇਹਦੇ باوجود ਪੰਜਾਬ ਦਾ ਕਿਸਾਨ ਬੜੀ ਖੁਸ਼ੀ ਦੇ ਨਾਲ ਚੜ੍ਹਦੀ ਕਲਾ ਚ ਮੰਡੀ ਚ ਆ ਰਿਹਾ ਸੋ ਕੇਂਦਰੀ ਪੂਲ ਦੇ ਲਈ ਸਾਨੂੰ 172 ਲੱਖ ਐਮਟੀ ਦਾ ਟਾਰਗੇਟ ਮਿਲਿਆ ਔਰ ਅਸੀਂ 190 ਲੱਖ ਐਮਟੀ ਦਾ ਬੰਦੋਬਸ ਕੀਤਾ ਉਹਦੇ ਲਈ ਸੀਸੀਆ ਲੋਦ ਲਈ ਬਾਰਦਨਾ ਸਾਰਾ ਕੁਝ ਸਾਡੇ ਕੋਲ ਅਵੇਲੇਬਲ ਆ ਔਰ ਹੁਣ ਤੱਕ ਪੰਜਾਬ ਦੀਆਂ ਮੰਡੀਆਂ ਦੇ ਵਿੱਚ 15 ਲੱਖ 21000 ਐਮਟੀ ਚੋਹਨਾ ਪਹੁੰਚਿਆ ਜਿਹਦੇ ਵਿੱਚੋਂ ਸਾਡੀਆਂ ਵੱਖ-ਵੱਖ ਏਜੰਸੀਜ਼ ਵੱਲੋਂ 14 ਲੱਖ 41000 ਐਮਟੀ ਪਰਚੇਜ਼ ਕੀਤਾ ਜਾ ਚੁੱਕਿਆ ਤੇ ਉਹਦੀ ਜਿਹੜੀ ਬਣਦੀ ਰਕਮ ਹੈ 2700 ਕਰੋੜ ਰੁਪਇਆ ਪੰਜਾਬ ਦੇ ਕਿਸਾਨਾਂ ਦੇ ਖਾਤਿਆਂ 'ਚ ਰਿਲੀਜ਼ ਕੀਤਾ ਜਾ ਚੁੱਕਿਆ ਤੇ ਖਾਸ ਕਰਕੇ ਜਿਹੜੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਬਚਨਵਾਤਾ ਪੰਜਾਬ ਦੇ ਕਿਸਾਨਾਂ ਦੇ ਨਾਲ ਤੇ ਉਹਨਾਂ ਦਾ ਉਸ ਗੱਲ ਨੂੰ ਲੈ ਕੇ ਜਿਹੜਾ ਦੇਸ਼ ਹੈ ਕਿ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਾ ਪੰਜਾਬ ਦੀ ਮੰਡੀ ਚ ਕਿਸਾਨ ਨੂੰ ਨਾ ਆਵੇ ਔਰ ਉਹਦੀ ਫਸਲ ਜਿਹੜੀ ਆ ਉਹ ਜੋ ਵੀ ਘੰਟੇ ਦੇ ਵਿੱਚ ਵਿੱਚ ਖਰੀਦਣ ਤੋਂ ਬਾਅਦ ਭੁਗਤਾਨ ਉਹਦੇ ਖਾਤੇ ਚ ਹੋਵੇ ਸੋ ਮੈਂ ਸਮਝਦਾ ਕਿ ਪਿਛਲੇ ਸਾਢੇ 3 ਸਾਲਾਂ ਦੇ ਦੌਰਾਨ ਇਹ ਸਾਡਾ 7ਵਾਂ ਸੀਜ਼ਨ ਹੈ ਪੈਡੀ ਔਰ ਵੀਟ ਦਾ ਔਰ ਜਿਸ ਤਰ੍ਹਾਂ ਸਮੂਥਲੀ ਪਹਿਲਾਂ ਵੀ ਚੱਲਦਾ ਰਿਹਾ ਇਸ ਵਾਰ ਵੀ ਬੜਾ ਕਮਾਲ ਦਾ ਜੋ ਵੀ ਚੋ ਵੀ ਘੰਟਿਆਂ ਦੇ ਵਿੱਚ ਪੇਮੈਂਟ ਕਿਸਾਨ ਦੇ ਖਾਤੇ ਚ ਪਾਈ ਜਾ ਰਹੀ ਹੈ ਸੋ ਅੱਜ ਮੈਂ ਜਿਹੜਾ ਤੁਹਾਡੇ ਨਾਲ ਇਹ ਗੱਲ ਸ਼ੇਅਰ ਕਰਦਾ ਹੋਇਆ ਨਾਲੇਕ ਮੈਂ ਪੰਜਾਬ ਦੇ ਕਿਸਾਨਾਂ ਨੂੰ ਅਪੀਲ ਵੀ ਕਰਾਂਗਾ ਕਿ ਉਹ ਫਸਲ ਨੂੰ ਕਾਲੀ ਨਾ ਕਰਨ ਸਵਾਰਕੇ ਲੈ ਕੇ ਆਣ ਪੈਸਾ ਸਾਡੇ ਕੋਲ ਆ ਬਾਰਦਾਨਾ ਸਾਡੇ ਕੋਲ ਆ ਇਰਾਦਾ ਸਾਡੇ ਕੋਲ ਆ ਕੱਲਾ ਕੱਲਾ ਦਾਣਾ ਪੰਜਾਬ ਦੀ ਮੰਡੀ ਚ ਚੱਕਾਂਗੇ ਕੋਈ ਦਿੱਕਤ ਉਹਨਾਂ ਨੂੰ ਨਹੀਂ ਆਏਗੀ ਪਰ ਇਹਦੇ ਲਈ ਜਿਹੜਾ ਉਹ ਵੀ ਥੋੜਾ ਸਹਿਯੋਗ ਕਰਨ ਪਰ ਨਾਲ ਦੇ ਨਾਲ ਅਸੀਂ ਜਰੂਰ ਇਹ ਗੱਲ ਮਤਲਬ ਕਵਾਂਗੇ ਕਿ ਪੰਜਾਬ ਭਾਵੇਂ ਵੱਖਰੀਆਂ ਹਾਲਾਤਾਂ ਤੋਂ ਗੁਜ਼ਰ ਕੇ ਆਇਆ ਔਰ ਸਾਡੀ ਕੋਸ਼ਿਸ਼ ਹੈ ਕਿ ਜਿਹੜਾ ਸਾਨੂੰ ਕੇਂਦਰੀ ਪੂਲ ਦੇ ਲਈ ਟਾਰਗੇਟ ਮਿਲਿਆ ਉਹਦੇ ਅਸੀਂ ਉਹਨੂੰ ਅਚੀਵ ਕਰੀਏ ਤੇ ਇਹ ਦੋਵੇਂ ਸੀਜ਼ਨ ਜਿਹੜੇ ਆ ਪੰਜਾਬ ਦੀ ਪੈਡੀ ਔਰ ਬੀਟ ਦਾ ਬੜੀ ਵੱਡੀ ਪੰਜਾਬ ਦੀ ਆਰਥਿਕਤਾ ਦੇ ਨਾਲ ਇਹਨਾਂ ਦਾ ਸਬੰਧ ਹੈਗਾ ਕਰੋੜਾਂ ਲੋਕ ਇਹਦੇ ਨਾਲ ਜੁੜੇ ਆ ਕਿਸਾਨ ਜੁੜੇ ਆ ਮਜ਼ਦੂਰ ਜੁੜੇ ਆ ਮਿਲਰ ਆੜਤੀ ਸਭੇ ਲੋਕ ਜੁੜੇ ਆ ਸੋ ਇਸ ਸੀਜ਼ਨ ਸਭ ਦੇ ਲਈ ਵਧੀਆ ਹੋਵੇ यही अभी लगातार जो पैरा दे रहे, हैं। तो तो हाँ। तो रहे है तो आ तो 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 देखो फसल मेरा पंद्रह सोलह ਆਜੋ ਪੰਮੇ ਪਾਜੋ ਆ ਗਈ ਆ ਗਈ ਇਹ ਕਿਹੜੀ ਏਜੰਸੀ ਦੀ ਹੈ ਇੱਕ ਮਾਰਗਪੜ ਹੈ ਜੀ ਮਾਰਗਪੜ ਅੱਛਾ ਅੱਛਾ ਮਨੇ ਭੁੱਲੂ ਤਾਂ ਕਲੋ ਦੇਰਾ ਭੁੱਲੂ ਗਿਆ ਤਾਂ ਕਲੋ ਪਿੰਡ ਢੋਲਵਾਲ ਤੇ ਸਰਜੀਤ ਸਿੰਘ ਨੇ ਨਾ ਇਹਦੇ ਹੈਗੇ ਆਪਣੇ ਜ਼ਿੰਮੇਦਾਰ ਹਾਂਜੀ ਆਗੇ ਜੀ ਹੈਗੇ ਜੀ ਆਜੋ ਇਧਰ ਆਓ ਅੱਛਾ ਠੀਕ ਹੈ ਅੱਛਾ ਜੀ ਤਸਰੀਬ ਹੋ ਰਿਆ ਢੋਲਵਾਲ ਦੇ ਉਦਾਂ ਢੋਲਵਾਲੀਏ ਕਹਿੰਦੇ ਅੱਛਾ ਢੋਲਵਾਲ ਪਿੰਡ ਤੋਂ ਹੀ ਆ ਪਿੰਡ ਢੋਲਵਾਲ ਦੀ ਹੈ ਜਿਹਨੇ ਢੋਲਵਾਲ ਦੀ ਹੈ ਥੋੜਾ ਜਿਹਾ ਬਣਾਂ ਜੀ ਤਸਰੀਬ ਹੋ ਗਿਆ ਮਾੜਾ ਥੋੜਾ ਜਿਹਾ ਆਜੋ ਆਜੋ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਮંત્રી ਸਾਹਿਬ ਨੇ ਸਵੇਰੇ ਆਏ ਜੀ ਅੱਜ ਹਾਂ ਹਾਂਜੀ ਅੱਛਾ ਅੱਛਾ ਠੀਕ ਤੇ ਅੱਜ ਤੁਹਾਨੂੰ ਵੇਲੇ ਕਰ ਦੇਣਾ ਹੁਣੇ ਹਾਂਜੀ ਹਾਂਜੀ ਅੱਗੇ ਵੀ ਲਾ ਅੱਗੇ ਸਟਾਈਮ ਅੱਛਾ ਪਹਿਲੋ ਪਹਿਲੋ ਆ ਪੈਸੇ ਵੀ ਆ ਗਏ ਜੀ ਅੱਛਾ ਅਮੇ ਆ ਟੰਮੇ ਚਲੋ ਕੋਈ ਦਿੱਕਤ ਨਹੀਂ ਹੈ ਮੰਡੀ ਚ ਹਾਂਜੀ ਕੋਈ ਦਿੱਕਤ ਨਹੀਂ 500-600 ਪੈਸੇ ਆ ਵਾਹ ਜੈਕਾਰਾ ਅੱਛਾ ਇਹ ਕਿਤਾਮੋ ਚੈੱਕ ਠੀਕ ਹੈ ਨਹੀਂ ਦੂਰ ਲੱਭਣ ਦੇ ਆ ਆ ਚੈੱਕ ਹੋ ਰਿਹਾ ਦੇਖੋ ਨਹੀਂ ਬਸ ਮੈਂ ਕੇਵਰੇ ਨੂੰ ਬੜਾ ਕਮਾਲ ਦਾ ਤਜਰਬਾ ਵੀ ਹੋ ਗਿਆ ਦੰਦ ਕਰਕੇ ਕੀਤਾ ਹਾਂ ਨਹੀਂ ਨਹੀਂ ਆ ਦਸਣ ਦੇ ਮੋਚਰ ਬਹੁਤ ਵਧੀਆ ਬਹੁਤ ਪੂਰਾ ਐਕਸਪੀਰੀਅੰਸ ਹੈ ਹਾਂ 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 ਦੇਖੋ ਅ ਕੀ ਆਂਦੇ ਆ ਅਸੀਂ ਇਹਦੇ ਨਾਲ ਜੁੜੇ ਹਾਂ ਅਸੀਂ ਵਾਡੀਆਂ ਕੀਤੀਆਂ ਹੋਈਆਂ ਉਸ ਵੇਲੇ ਜਦੋਂ ਇਦਾਂ ਫੰਡਦੇ ਹਾਂਜੀ ਹਾਂਜੀ ਹੈਨਾ ਸਵੇਰੇ ਸਕੂਲ ਜਾਣਾ ਰਾਤ ਨੂੰ ਠੀਕ ਹੈ ਨਾ ਸੋ ਜਿਹੜੀ ਕਿਰਤ ਆ ਨਾ ਕਿਰਤ ਦਾ ਸਵਾਦ ਹੀ ਵੱਖਰਾ ਹੈ ਜਿਹੜਾ ਬੰਦਾ ਕਰਦਾ ਸੋ ਅਸੀਂ ਤਾਂ ਮਿੱਟੀ ਤੇ ਜਾਏ ਆ ਜੀ ਹੈਨਾ ਸੋ ਚੰਗਾ ਜੀ ਮਿਹਰਬਾਨੀ ਇਹਦੇ ਵੀ ਪੈਸੇ ਤੁਹਾਡੇ ਕੱਲ ਤੱਕ ਪਾ ਜਣੇ ਖਾਦ ਹੈਨਾ ਹਾਂ ਮੈਂ ਇਹ ਇਹੀ ਦੇਖਣ ਦਾ ਸੀ ਵੀ ਆ ਗੱਲ ਬਣ ਨਹੀਂ ਰਹੀ ਚਾਹ ਬਣਾਈ ਹੋਈ ਜੀ ਤੁਹਾਡੀ ਲਓ ਜੀ ਬਹੁਤ ਵਧੀਆ ਹਾਂ ਜੀ ਹਾਂ ਬਿਲਕੁਲ ਬਿਲਕੁਲ ਆਓ ਆਓ ਰੇ ਆਓ ਨਹੀਂ ਨਹੀਂ ਰੇ ਨਹੀਂ ਇੱਥੇ ਲੋ ਜੀ ਇੱਥੇ ਅੱਛਾ ਅੱਛਾ ਲੋ ਮਨਸਾ ਤੀ ਲੋ ਜੀ ਸਾਨੂੰ ਹਰ ਸੀਜ਼ਨ ਤੇ ਸਾਡੇ ਕੋਲ ਆਉਂਦੇ ਨਹੀਂ ਭਾਵੇਂ ਕਣਕ ਹੋਏ ਝੋਨਾ ਹੈ ਲੈ ਲੈ ਹਰ ਤੁਹਾਡਾ ਤੁਹਾਡਾ ਐਮਐਲਏ ਇਹਨਾਂ ਪਿਆਰਾ ਨਾ ਹਾਂ ਜੀ ਜੀ ਬਹੁਤ ਵਧੀਆ ਸਾਨੂੰ ਖੇਡਦਾ ਇਦਾਂ ਨੂੰ ਬਹੁਤ ਵਧੀਆ ਸਾਰੇ ਹਫ਼ਤੇ ਕਹਿ ਮੈਂ ਕਹ ਲੰਘਦੇ ਵੜਦੇ ਤੁਸੀਂ ਜਰੂਰ ਸਾਰੀ ਟੀਮ ਇਹਨਾਂ ਦੀ ਵਧੀਆ ਹੋਰ ਮੈਂ ਇੱਕਦਾਂ ਲੱਗੇ ਵੀ ਉਹ ਤੈਨੂੰ ਬੱਸ ਕਰਕੇ ਕਦੀ ਵੀ ਕੋਈ ਦਿੱਕਤ ਆਵੇ ਵੈਸੇ ਤਾਂ ਇੱਥੇ ਬੈਠੇ ਨੇ ਇਹਨਾਂ ਨੂੰ ਦੇਖਣਾ ਕੋਈ ਦਿੱਕਤ ਨਹੀਂ ਆਏਗੀ ਮੰਡੀ 'ਚ ਕਿਸਾਨ ਨੂੰ ਕਿਸੇ ਨੂੰ ਵੀ ਨਹੀਂ ਆਏਗੀ ਵਧੀਆ ਹੋਏਗੀ ਸੋ ਠੀਕ ਹੈ ਜੀ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਨਾਲ ਜਿਕ ਸਰ ਜਾਨੇ ਆਜੋ